ਹਾਂਜੀ ਭਗਤ ਜਨੋ, ਇਹ ਉਹ ਪੁਰਾਣੇ ਸਮੇਂ ਦੇ ਬੋਹੜ ਨੇ ਜਦੋਂ ਬਾਬਾ ਬਾਲਕ ਨਾਥ ਜੀ ਬੋਹੜਾਂ ਦੇ ਥੱਲੇ ਬੈਠ ਕੇ ਸ਼ਿਵ ਭਗਵਾਨ ਦੀ ਆਰਾਧਨਾ ਦੇ ਵਿੱਚ ਲੀਨ ਰਹਿੰਦੇ ਸੀ ਤੇ ਗਊਆਂ ਚਰਾਉਂਦੇ ਸੀ ਤੇ ਮਾਂ ਰਤਨੋ ਉਹਨਾਂ ਦੇ ਵਾਸਤੇ ਲੱਸੀ ਰੋਟੀਆਂ ਲੈ ਕੇ ਆਉਂਦੀ ਸੀ। ਲੇਕਿਨ ਇਹ ਉਹ ਬੋਹੜ ਤਾਂ ਨਹੀਂ ਹੈਗਾ ਜਿੱਥੇ ਬਾਬਾ ਜੀ ਨੇ ਲੱਸੀ ਰੋਟੀਆਂ ਕੱਢ ਕੇ ਦਿਖਾਈਆਂ ਸੀ, ਲੇਕਿਨ ਇਹ ਉਸੇ ਸਮੇਂ ਦੇ ਪੁਰਾਣੇ ਬੋਹੜ ਵਾ। ਤੁਸੀਂ ਦੇਖ ਸਕਦੇ ਆ ਕਿ ਇਹ ਇਹਨਾਂ ਦੀਆਂ ਜੜ੍ਹਾਂ ਕਿੰਨੀਆਂ ਮੋਟੀਆਂ ਤੇ ਮਜ਼ਬੂਤ ਵਾ ਤੇ ਇਹਨਾਂ ਨੂੰ ਦੇਖ ਕੇ ਉਹ ਸਮੇਂ ਜਿਹੜਾ ਸਮਿਆਂ ਦੇ ਵਿੱਚ ਬਾਬਾ ਬਾਲਕ ਨਾਥ ਜੀ ਬੋਹੜਾਂ ਥੱਲੇ ਬੈਠ ਕੇ ਧੂਣੇ ਲਗਾਇਆ ਕਰਦੇ ਸੀਗੇ ਤੇ ਮਾਤਾ ਰਤਨੋ ਉਹਨਾਂ ਦੇ ਵਾਸਤੇ ਲੱਸੀ ਰੋਟੀਆਂ ਲੈ ਕੇ ਆਉਂਦੀ ਸੀ, ਸੇਮ ਉਹੋ ਜਿਹੀ ਫੀਲਿੰਗ ਤੁਹਾਨੂੰ ਇਹਨਾਂ ਬੋਹੜਾਂ ਦੇ ਥੱਲੇ ਆ ਕੇ ਆਊਗੀ। ਤੁਸੀਂ ਇੱਕ ਵਾਰੀ ਇਹਨਾਂ ਚੀਜ਼ਾਂ ਦਾ ਆਨੰਦ ਲੈ ਕੇ ਦੇਖੋ, ਤੁਹਾਨੂੰ ਮਤਲਬ ਕਿ ਉਹ ਚੀਜ਼ ਕੁਦਰਤੀ ਫੀਲ ਹੋਊਗੀ ਕਿ ਵਾਕਿਆ ਹੀ ਸ਼ਾਇਦ ਉਹ ਸਮਾਂ ਇੰਨਾ ਹੀ ਇਸ ਤੋਂ ਵੀ ਹੋਰ ਜ਼ਿਆਦਾ ਖੂਬਸੂਰਤ ਹੋਊਗਾ ਤੇ ਉਹ ਦ੍ਰਿਸ਼ ਕਿੰਨਾ ਸੋਹਣਾ ਹੋਊਗਾ ਕਿ ਜਦੋਂ ਬਾਬਾ ਬਾਲਕ ਨਾਥ ਜੀ ਸ਼ਿਵ ਭੋਲੇ ਦੀ ਆਰਾਧਨਾ ਦੇ ਵਿੱਚ ਧੂਣੇ ਲਾ ਕੇ ਸਮਾਧੀ 'ਚ ਲੀਨ ਰਹਿੰਦੇ ਸੀ ਤੇ ਮਾਤਾ ਰਤਨੋ ਉਹਨਾਂ ਦੇ ਵਾਸਤੇ ਲੱਸੀ ਰੋਟੀਆਂ ਲੈ ਕੇ ਆਇਆ ਕਰਦੀ ਸੀ। ਜੈ ਬਾਬੇ ਦੀ। ਭਗਤ ਜਨੋ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਬਾ ਜੀ ਦੇ ਜੀਵਨ ਬਾਰੇ ਜ਼ਿਆਦਾ ਕੁਝ ਤਾਂ ਨਹੀਂ ਦੱਸ ਸਕਿਆ, ਲੇਕਿਨ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਅਸੀਂ ਹੋਰ ਨਵੀਂ ਤੋਂ ਨਵੀਂ ਵੀਡੀਓ ਜਿਵੇਂ ਲੈ ਕੇ ਆਵਾਂਗੇ, ਉਹਦੇ ਵਿੱਚ ਤੁਹਾਨੂੰ ਬਾਬਾ ਜੀ ਦੇ ਜੀਵਨ ਬਾਰੇ, ਉਹਨਾਂ ਦੀ ਜੀਵਨ ਗਾਥਾ ਜੋ ਹੈਗੀ ਆ, ਉਹ ਤੁਹਾਨੂੰ ਜ਼ਰੂਰ ਦੱਸਾਂਗੇ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਹ ਮੇਰੇ ਬਹੁਤ ਸਾਰੇ ਪ੍ਰੇਮੀ ਭਗਤ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਬਾਬਾ ਜੀ ਦੇ ਜੀਵਨ ਬਾਰੇ ਮੇਰੇ ਨਾਲੋਂ ਵੀ ਵੱਧ ਗਿਆਨ ਆ, ਪਰ ਮੈਂ ਚਾਹੁੰਦਾ ਹਾਂ ਕਿ ਜਿਹੜੇ ਸਾਡੀ ਆਉਣ ਵਾਲੀ ਜਨਰੇਸ਼ਨ ਆ, ਜੋ ਸਾਡੇ ਬੱਚੇ ਆ ਜਿਨ੍ਹਾਂ ਨੂੰ ਬਾਬਾ ਜੀ ਦੇ ਜੀਵਨ ਬਾਰੇ ਨਹੀਂ ਪਤਾ, ਉਹਨਾਂ ਨੂੰ ਸਾਡੀ ਵੀਡੀਓ ਦੇ ਰਾਹੀਂ ਜਿੰਨਾ ਵੀ ਵੱਧ ਤੋਂ ਵੱਧ ਗਿਆਨ ਮਿਲ ਸਕੇ ਉਹ ਅਸੀਂ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।